ਗੁਰਦੀਪ ਸਿੰਘ ਨਕਸ਼ਦੀਪ ਪੰਜਕੋਹਾ ਦੇ ਨਾਵਲ ਦਲ ਦਲ ਦੇ ਫੁੱਲ ਦਾ ਅਗਲਾ ਕਾਂਡ 13। ਇੱਕ ਸ਼ਾਮ ਕਮਲ ਤੇ ਟਰੀਨਾ ਕਾਸਮੈਟਿਕ ਸਟੋਰ ਦਾ ਹਿਸਾਬ ਕਿਤਾਬ ਕਰ ਰਹੇ ਸਨ। ਅਸਲ ਵਿੱਚ ਕਮਲ ਹੀ ਇਹ ਹਿਸਾਬ ਕਿਤਾਬ ਲਿਖਿਆ ਕਰਦਾ ਸੀ। ਕਰਮਚਾਰੀਆਂ ਦੇ ਖਰਚੇ, ਕਿਰਾਇਆ, ਬਿਜਲੀ ਤੇ ਪਾਣੀ ਦਾ ਬਿੱਲ, ਸਿਕਿਉਰਿਟੀ ਦਾ ਬਿੱਲ, ਇੰਸ਼ੋਰੈਂਸ ਦਾ ਬਿੱਲ, ਹੋਟਲ ਖਰਚੇ ਤੇ ਬੈਂਕ ਦੀ ਕਿਸ਼ਤ ਕੱਢ ਕੇ ਟਰੀਨਾ ਕੋਲ ਮਹੀਨੇ ਦੇ ਕੋਈ $7000 ਨਿਕਲ ਆਉਂਦੇ ਸਨ ਤੇ ਕਮਲ ਤੋਂ ਉਧਾਰ ਲਏ ਪੈਸਿਆਂ ਨੂੰ ਵਾਪਸ ਮੋੜਨ ਖਾਤਰ ਉਹ $2000 ਉਹਨੂੰ ਵਾਪਸ ਕਰ ਦਿੰਦੀ ਸੀ ਤੇ ਬਾਕੀ ਵਿੱਚੋਂ ਆਪਣੇ ਖਰਚੇ ਕੱਢ ਕੇ ਵੀ ਉਹ $2000 ਬੈਂਕ ਵਿੱਚ ਸੁੱਟ ਸਕਦੀ ਸੀ। ਉਹ ਹੁਣ ਬਹੁਤ ਖੁਸ਼ ਸੀ। ਇਸੇ ਪ੍ਰਸੰਗ ਵਿੱਚ ਇੱਕ ਸ਼ਾਮ ਨੂੰ ਕਮਲ ਨੇ ਆਖਿਆ, ਵੇਖ ਹੁਣ ਤੂੰ ਮਾਲਕ ਹੈ ਆਪਣੇ ਆਪ ਦੀ, ਆਪਣੇ ਕਾਰੋਬਾਰ ਦੀ। ਤੈਨੂੰ ਇੱਕ ਗੱਲ ਹੋਰ ਆਖਣੀ ਚਾਹੁੰਦਾ ਹਾਂ ਕਿ ਤੂੰ ਆਪਣੇ ਕਰਮਚਾਰੀਆਂ ਪ੍ਰਤੀ ਹਮੇਸ਼ਾ ਸੁਹਿਰਦ ਅਤੇ ਖਿਆਲ ਰੱਖਣ ਵਾਲੀ ਰਹਿਣਾ ਹੈ। ਮੈਂ ਵੇਖਿਆ ਕਿ ਤੇਰੇ ਕੋਲ ਕੰਮ ਕਰਨ ਵਾਲੀਆਂ ਕੁੜੀਆਂ ਕਿੰਨੀਆਂ ਮਿਹਨਤੀ ਹਨ। ਉਹਨਾਂ ਨੂੰ ਪਰਿਵਾਰ ਵਾਂਗ ਹੀ ਸਮਝਣਾ। ਖੁਸ਼ੀ ਇਸ ਗੱਲ ਦੀ ਹੈ ਕਿ ਤੈਨੂੰ ਹੁਣ ਕਦੇ ਕਿਸੇ ਦੀ ਵੀ ਗੁਲਾਮ ਬਣਨ ਦੀ ਲੋੜ ਨਹੀਂ ਹੋਵੇਗੀ। ਬਿਲਕੁਲ ਤੂੰ ਠੀਕ ਕਿਹਾ, ਪਰ ਇਹ ਤੇਰੀ ਮਿਹਰਬਾਨੀ ਹੈ ਕਮਲ। ਤੈਨੂੰ ਮੈਂ ਜਾਣ ਕੇ ਨਹੀਂ ਦੱਸਿਆ ਕਿ ਪਿਛਲੇ 11 ਮਹੀਨੇ ਤੋਂ ਵੀ ਵੱਧ ਵਕਤ ਬੀਤ ਗਿਆ, ਮੈਂ ਕਿਸੇ ਗਾਹਕ ਨਾਲ ਨਹੀਂ ਸੀ ਗਈ, ਕਿਉਂਕਿ ਗਾਹਕ ਦੇ ਫੋਨ ਆਉਣ ਉੱਤੇ ਤੂੰ ਮੇਰੇ ਅੱਗੇ ਆ ਖੜਦਾ ਸੀ। ਮੈਨੂੰ ਇਉਂ ਲੱਗਣ ਲੱਗ ਪੈਂਦਾ ਸੀ ਜਿਵੇਂ ਮੈਂ ਤੇਰੇ ਨਾਲ ਧੋਖਾ ਕਰਦੀ ਹੋਵਾਂ, ਭਾਵੇਂ ਤੂੰ ਕਦੇ ਮੈਨੂੰ ਇਸ ਕੰਮ ਤੋਂ ਰੋਕਿਆ ਨਹੀਂ। ਅਸਲ ਵਿੱਚ ਉਹ ਧੰਦਾ ਤੇਰੇ ਹਿੱਤ ਤੇ ਹਮਦਰਦੀ ਨੇ ਮੇਰੇ ਕੋਲੋਂ ਬਹੁਤ ਦੇਰ ਪਹਿਲਾਂ ਹੀ ਛੁਡਾ ਦਿੱਤਾ ਸੀ। ਹੁਣ ਮੈਨੂੰ ਇਹ ਫਿਕਰ ਨਹੀਂ ਕਿ ਕਦੇ ਕਿਸੇ ਐਰੀਕਾ ਦਾ ਮੈਂ ਦਿਲ ਦੁਖਾਵਾਂਗੀ। ਸੱਚ ਦੱਸਾਂ, ਉਹ ਐਰੀਕਾ ਵਾਲੀ ਗੱਲ ਅਤੇ ਤੇਰੇ ਵੱਲੋਂ ਦਿੱਤੀ ਇੱਜ਼ਤ ਤੇ ਪਿਆਰ ਨੇ ਮੈਨੂੰ ਬਦਲ ਕੇ ਹੀ ਧਰ ਦਿੱਤਾ। ਚਲੋ ਬਹੁਤ ਚੰਗਾ ਹੋਇਆ। ਵੇਖ ਟਰੀਨਾ, ਪੈਸਾ ਹੀ ਸਭ ਕੁਝ ਨਹੀਂ ਹੁੰਦਾ। ਤੂੰ ਜਾਣਦੀ ਹੈ ਕਿ ਦਲਦਲ ਵਿੱਚੋਂ ਵੀ ਖੂਬਸੂਰਤ ਕਮਲ ਬਾਹਰ ਨਿਕਲਦਾ ਹੈ। ਤੇਰਾ ਫੋਨ ਨੰਬਰ ਬਦਲ ਗਿਆ, ਬਸ ਗੱਲ ਖਤਮ, ਤੇ ਅਤੀਤ ਇੱਕ ਮੱਧਮ ਪਰਛਾਵਾਂ ਬਣ ਕੇ ਰਹਿ ਜਾਵੇਗਾ। ਹਾਂ, ਹੁਣ ਤਾਂ ਕੋਈ ਫੋਨ ਆਉਣਾ ਹੀ ਨਹੀਂ ਕਿਸੇ ਦਾ। ਇਹ ਆਖ ਕੇ ਉਹ ਉੱਠ ਕੇ ਬਾਥਰੂਮ ਨੂੰ ਚਲੀ ਗਈ। ਉਸ ਵੇਲੇ ਸਿਸਲੀ ਦਾ ਕਮਲ ਨੂੰ ਫੋਨ ਆ ਗਿਆ ਤੇ ਉਹ ਉੱਠ ਕੇ ਰਸੋਈ ਵਿੱਚ ਜਾ ਖੜਿਆ। ਸਿਸਲੀ ਨੇ ਉਸ ਦਾ ਹਾਲ ਚਾਲ ਪੁੱਛਿਆ ਤੇ ਫਿਰ ਉਹਨੇ ਕਿਹਾ, ਤੂੰ ਕਦੇ ਇੱਧਰ ਨਹੀਂ ਆਉਣਾ? ਸ਼ਾਇਦ ਨਹੀਂ। ਤੇਰੇ ਕੋਲ ਆ ਕੇ ਨਵੀਂ ਨੌਕਰੀ ਲੱਭਣੀ ਪਵੇਗੀ ਤੇ ਜੇ ਮਿਲ ਵੀ ਗਈ ਤਦ ਨਵੇਂ ਥਾਂ ਸੈੱਟ ਹੋਣਾ ਬੜਾ ਔਖਾ ਹੋ ਜਾਂਦਾ ਹੈ। ਕਮਲ ਨੂੰ ਹੁਣ ਟਰੀਨਾ ਦੇ ਆਲੇ ਦੁਆਲੇ ਹੋਣ ਕਰਕੇ ਸਿਸਲੀ ਦਾ ਫੋਨ ਚੁੱਕਣਾ ਚੰਗਾ ਨਹੀਂ ਸੀ ਲੱਗਿਆ। ਪਤਾ ਨਹੀਂ ਕਿਉਂ ਕਮਲ, ਮੇਰੇ ਮਨ ਵਿੱਚ ਆਉਂਦਾ ਕਿ ਤੂੰ ਜੇ ਇੱਧਰ ਆ ਜਾਵੇਂ ਤਦ ਮੈਨੂੰ ਇਹ ਲੱਗੇਗਾ ਕਿ ਇੱਕ ਬਹੁਤ ਹੀ ਪਿਆਰਾ ਮਿੱਤਰ ਹਮੇਸ਼ਾ ਮੇਰੇ ਨੇੜੇ ਤੇੜੇ ਹੈ। ਸਿਸਲੀ, ਤੂੰ ਕਿਸੇ ਨੂੰ ਡੇਟਿੰਗ ਕਿਉਂ ਨਹੀਂ ਕਰ ਰਹੀ? ਤੂੰ ਡੇਟਿੰਗ ਕਰਿਆ ਕਰ, ਪਰ ਕਿਸੇ ਵੀ ਮਰਦ ਦੇ ਸ਼ੁਰੂ ਸ਼ੁਰੂ ਵਿੱਚ ਬੋਲੇ ਮਿੱਠੇ ਸ਼ਬਦਾਂ ਉੱਤੇ ਨਾ ਪਿਘਲਿਆ ਕਰ। ਜ਼ਰਾ ਚੌਕਸ ਰਿਹਾ ਕਰ, ਪਰ ਤੂੰ ਡੇਟਿੰਗ ਜ਼ਰੂਰ ਕਰ। ਕੋਈ ਦੇਰ ਬਾਅਦ ਕੀ ਪਤਾ ਤੈਨੂੰ ਕੋਈ ਚੰਗਾ ਬੰਦਾ ਮਿਲ ਜਾਵੇ। ਕਮਲ ਨੇ ਆਖਿਆ, ਨਹੀਂ, ਡੇਟਿੰਗ ਤੋਂ ਅਜੇ ਮੈਂ ਕਤਰਾਉਂਦੀ ਹਾਂ। ਜੇ ਤੂੰ ਇੱਧਰ ਆ ਜਾਵੇਂ ਤਾਂ ਸ਼ਾਇਦ ਮੈਂ ਡੇਟਿੰਗ ਸ਼ੁਰੂ ਕਰ ਦੇਵਾਂ। ਸ਼ਾਇਦ ਤੇਰੇ ਨਾਲ ਹੀ ਮੈਂ ਡੇਟਿੰਗ ਸ਼ੁਰੂ ਕਰ ਦੇਵਾਂ। ਕੀ ਖਿਆਲ ਹੈ? ਇਹ ਆਖ ਕੇ ਸਿਸਲੀ ਹੱਸਣ ਲੱਗ ਪਈ। ਉਹ ਵੀ ਹੱਸ ਪਿਆ ਜਿਵੇਂ ਉਸ ਨੂੰ ਸਿਸਲੀ ਨੇ ਮਖੌਲ ਕੀਤਾ ਹੋਵੇ ਤੇ ਫਿਰ ਉਹਨੇ ਕਿਹਾ, ਮੇਰੇ ਤੇਰੇ ਵੱਲ ਆਉਣ ਨਾਲ ਭਲਾ ਤੇਰੀ ਡੇਟਿੰਗ ਦਾ ਕੀ ਸੰਬੰਧ ਹੈ ਸਿਸਲੀ?
ਤੇਰੇ ਕੋਲ ਹੋਣ ਨਾਲ ਮੇਰੇ ਵਿੱਚ ਹੋਰ ਹਿੰਮਤ ਪਵੇਗੀ। ਜਿਵੇਂ ਮੈਂ ਕਿਹਾ ਕਿ ਸ਼ਾਇਦ ਮੈਂ ਤੇਰੇ ਨਾਲ ਹੀ ਡੇਟਿੰਗ ਸ਼ੁਰੂ ਕਰ ਲਵਾਂ, ਇੰਝ ਹੀ ਮੇਰੇ ਵਿੱਚ ਹੌਸਲਾ ਆਵੇਗਾ, ਕਿਉਂਕਿ ਹੁਣ ਤਾਂ ਮੈਂ ਮਰਦਾਂ ਤੋਂ ਡਰ ਜਿਹੀ ਗਈ ਹਾਂ। ਪਰ ਕੀ ਪਤਾ ਕਿ ਆਪਾਂ ਦੋਨੋਂ ਇੱਕ ਦੂਜੇ ਨਾਲ ਨਾਲ ਜੁੜ ਜਾਈਏ। ਮੈਂ ਕਈ ਵਾਰ ਤੇਰੇ ਬਾਰੇ ਵੀ ਇੰਜ ਸੋਚ ਲੈਂਦੀ ਹਾਂ, ਪਰ ਤੇਰੇ ਮਨ ਦਾ ਮੈਨੂੰ ਕੋਈ ਪਤਾ ਨਹੀਂ। ਮੈਂ ਬਸ ਆਪਣੇ ਦਿਲ ਦੀ ਗੱਲ ਤੈਨੂੰ ਆਖੀ ਹੈ। ਇਹ ਆਖ ਕੇ ਉਹ ਫਿਰ ਹੱਸਣ ਲੱਗ ਪਈ। ਟਰੀਨਾ ਨੇ ਕਾਸਮੈਟਿਕ ਸਟੋਰ ਮੁੱਲ ਲੈ ਲਿਆ, ਮੈਂ ਉਸ ਦੀ ਮਦਦ ਵੀ ਕਰਦਾ ਰਹਿੰਦਾ ਹਾਂ। ਅਜੇ ਤੇਰੇ ਵੱਲ ਚੱਕਰ ਮਾਰਨ ਬਾਰੇ ਮੈਂ ਕੁਝ ਵੀ ਨਹੀਂ ਆਖ ਸਕਾਂਗਾ। ਕਮਲ ਨੂੰ ਪਹਿਲਾਂ ਵਾਂਗ ਸਿਸਲੀ ਦਾ ਆਪਣੇ ਵੱਲ ਝੁਕਾਉਣ ਹੁਣ ਚੰਗਾ ਨਹੀਂ ਲੱਗਿਆ। ਉਸ ਨੂੰ ਹੁਣ ਇਸ ਗੱਲ ਦਾ ਅਹਿਸਾਸ ਜ਼ਰੂਰ ਹੋ ਗਿਆ ਕਿ ਸਿਸਲੀ ਉਸ ਨਾਲ ਭਾਵੁਕ ਤੌਰ ਤੇ ਜੁੜ ਰਹੀ ਸੀ, ਪਰ ਉਹਨੂੰ ਟਰੀਨਾ ਦਾ ਹਿੱਤ ਸਿਸਲੀ ਵੱਲ ਵਧਣ ਤੋਂ ਰੋਕ ਰਿਹਾ ਸੀ। ਟਰੀਨਾ ਦਾ ਨਾਂ ਸੁਣ ਕੇ ਬੋਲੀ, ਉਹ ਤੇਰੀ ਮਿੱਤਰ ਹੈ, ਗਰਲਫ੍ਰੈਂਡ ਤਾਂ ਨਹੀਂ ਨਾ ਕਿ ਤੂੰ ਉਸ ਨੂੰ ਛੱਡ ਕੇ ਨਹੀਂ ਆ ਸਕਦਾ? ਅਜੇ ਉਸ ਨੂੰ ਮੇਰੀ ਬਹੁਤ ਲੋੜ ਹੈ ਸਿਸਲੀ। ਇਹ ਸੁਣ ਕੇ ਸਿਸਲੀ ਕੁਝ ਦੇਰ ਚੁੱਪ ਰਹੀ ਤੇ ਫਿਰ ਬੋਲੀ, ਕਿਵੇਂ ਉਸ ਦਾ ਸਟੋਰ? ਬਹੁਤ ਵਧੀਆ ਚੱਲ ਰਿਹਾ। ਉਹ ਪਹਿਲਾਂ ਨਾਲੋਂ ਹੁਣ ਜ਼ਿਆਦਾ ਆਜ਼ਾਦ ਹੈ। ਚੰਗੀ ਗੱਲ ਹੈ, ਮੇਰੇ ਵੱਲੋਂ ਵਧਾਈਆਂ ਦੇਣੀਆਂ ਉਸ ਨੂੰ। ਕਮਲ, ਮੈਂ ਵੀ ਪਹਿਲਾਂ ਨਾਲੋਂ ਹੁਣ ਬਹੁਤ ਆਜ਼ਾਦ ਹਾਂ। ਮੈਨੂੰ ਬੜੀ ਖੁਸ਼ੀ ਹੋਈ ਇਹ ਸੁਣ ਕੇ ਸਿਸਲੀ, ਤੂੰ ਇੱਕ ਬੜੇ ਭੈੜੇ ਰਿਸ਼ਤੇ ਚੋਂ ਨਿਕਲ ਗਈ ਹੈ। ਇਹੋ ਅਸਲ ਜਿਉਣਾ ਹੁੰਦਾ ਹੈ। ਮੈਂ ਬਹੁਤ ਖੁਸ਼ ਹਾਂ ਕਿ ਤੂੰ ਬੜੀ ਖੁਸ਼ ਹੈ। ਕਮਲ ਬੋਲਿਆ, ਕੋਈ ਨਾ, ਤੂੰ ਫਿਕਰ ਨਾ ਕਰ, ਤੂੰ ਮੈਨੂੰ ਫੋਨ ਕਰ ਲਿਆ ਕਰ ਜਦੋਂ ਵੀ ਤੇਰਾ ਦਿਲ ਕਰੇ, ਤੇ ਜੇ ਚਾਹੇ ਤਦ ਤੈਨੂੰ ਮੈਂ ਵੀ ਫੋਨ ਕਰ ਦਿਆ ਕਰਾਂਗਾ। ਚੰਗਾ, ਹੁਣ ਮੈਂ ਗਰੋਸਰੀ ਖਰੀਦਣ ਚੱਲੀ ਹਾਂ ਤੇ ਆਪਾਂ ਫੇਰ ਗੱਲ ਕਰਾਂਗੇ। ਸਿਸਲੀ ਨੇ ਅਲਵਿਦਾ ਆਖ ਫੋਨ ਕੱਟ ਦਿੱਤਾ। ਟਰੀਨਾ ਬਾਥਰੂਮ ਤੋਂ ਵਾਪਸ ਆ ਕੇ ਕਮਲ ਨੂੰ ਫੋਨ ਉੱਤੇ ਵੇਖ ਕੇ ਅਪਾਰਟਮੈਂਟ ਵਿੱਚੋਂ ਬਾਹਰ ਨਿਕਲ ਗਈ ਸੀ। ਕਮਲ ਨੇ ਉਸ ਨੂੰ ਕਮਰੇ ਵਿੱਚ ਵੇਖਿਆ, ਪਰ ਉਹ ਉੱਥੇ ਨਹੀਂ ਸੀ। ਉਹਨੂੰ ਇੱਧਰ-ਉੱਧਰ ਨਾ ਵੇਖ ਕੇ ਕਮਲ ਨੇ ਸੋਚਿਆ ਸ਼ਾਇਦ ਬਾਹਰ ਨਿਕਲ ਗਈ ਲੱਗਦੀ ਹੈ। ਉਸਨੇ ਦਰਵਾਜ਼ਾ ਖੋਲ੍ਹਿਆ ਤੇ ਵੇਖਿਆ ਟਰੀਨਾ ਬਾਹਰ ਖੜ੍ਹੀ ਸੜਕ ਤੇ ਜਾ ਰਹੀਆਂ ਕਾਰਾਂ ਤੇ ਲੋਕਾਂ ਨੂੰ ਵੇਖ ਰਹੀ ਸੀ। ਉਸ ਦੇ ਕੋਲ ਜਾ ਕੇ ਕਮਲ ਨੇ ਕਿਹਾ, ਤੂੰ ਕਿਉਂ ਬਾਹਰ ਆ ਗਈ? ਤੂੰ ਸਿਸਲੀ ਨਾਲ ਗੱਲਾਂ ਕਰ ਰਿਹਾ ਸੀ ਤੇ ਮੈਂ ਸੋਚਿਆ ਮੈਨੂੰ ਤੁਹਾਡੀਆਂ ਗੱਲਾਂ ਸੁਣਨੀਆਂ ਨਹੀਂ ਚਾਹੀਦੀਆਂ। ਕਮਲ ਦੇ ਵੱਲ ਬਿਨਾਂ ਵੇਖਿਆਂ ਟਰੀਨਾ ਨੇ ਆਖਿਆ, ਤੈਨੂੰ ਬਾਹਰ ਨਿਕਲਣ ਦੀ ਲੋੜ ਨਹੀਂ ਸੀ ਤੇ ਮੈਂ ਕਿਤੇ ਨਹੀਂ ਜਾ ਰਿਹਾ ਸੀ ਟਰੀਨਾ। ਉਹ ਆਖ ਰਹੀ ਸੀ ਕਿ ਮੈਂ ਉਸ ਕੋਲ ਗੇੜਾ ਮਾਰਾਂ, ਪਰ ਮੈਂ ਤੈਨੂੰ ਇੰਜ ਛੱਡ ਕੇ ਕਿਸੇ ਕੋਲ ਨਹੀਂ ਜਾ ਸਕਦਾ, ਕਦੇ ਵੀ ਨਹੀਂ। ਕਮਲ ਨੇ ਕਿਹਾ, ਪਰ ਕਿਉਂ ਨਹੀਂ? ਬਸ ਨਹੀਂ ਜਾ ਸਕਦਾ। ਸਿਸਲੀ ਤੇਰੇ ਨਾਲੋਂ ਮੇਰੇ ਕੀ ਜ਼ਿਆਦਾ ਨੇੜੇ ਹੈ। ਇਹ ਆਖ ਉਸਨੇ ਆਪਣੀ ਬਾਂਹ ਟਰੀਨਾ ਦੇ ਗਲ ਦੁਆਲੇ ਪਾ ਲਈ। ਕੁਝ ਦੇਰ ਉਹ ਚੁੱਪ ਖੜ੍ਹੇ ਇੱਕ ਦੂਜੇ ਵੱਲ ਵੇਖਦੇ ਰਹੇ। ਟਰੀਨਾ ਦੀਆਂ ਗਿੱਲੀਆਂ ਅੱਖਾਂ ਕਮਲ ਨੇ ਨੈਪਕਿਨ ਨਾਲ ਸਾਫ਼ ਕਰ ਦਿੱਤੀਆਂ ਤੇ ਬੋਲਿਆ, ਆਓ ਸਟੋਰ ਨੂੰ ਵਧਾਉਣ ਬਾਰੇ ਕੁਝ ਗੱਲਾਂ ਕਰੀਏ। ਫਿਰ ਉਹ ਦੋਨੋਂ ਕਾਸਮੈਟਿਕ ਸਟੋਰ ਦੀ ਮਸ਼ਹੂਰੀ ਹੋਰ ਕਰਨ ਬਾਰੇ ਗੱਲਾਂ ਕਰਨ ਲੱਗ ਪਏ। ਕਮਲ ਨੇ ਟਰੀਨਾ ਨੂੰ ਹਰ ਮਹੀਨੇ ਕੁਝ ਕੂਪਨ ਕੱਢਣ ਦੀ ਸਲਾਹ ਦਿੱਤੀ। ਟਰੀਨਾ ਨੂੰ ਉਸ ਦਾ ਇਹ ਸੁਝਾਅ ਬਹੁਤ ਚੰਗਾ ਲੱਗਿਆ, ਕਿਉਂਕਿ ਉਸਨੇ ਖੁਦ ਹੋਰ ਸਟੋਰਾਂ ਦੇ ਕੂਪਨ ਆਪ ਵੇਖੇ ਸਨ, ਪਰ ਇਸ ਬਾਰੇ ਉਹਨੇ ਕਦੇ ਆਪ ਸੋਚਿਆ ਹੀ ਨਹੀਂ ਸੀ। ਉੱਥੇ ਕਮਰਿਓਂ ਬਾਹਰ ਖੜ੍ਹਿਆਂ ਤੇ ਇੰਜ ਗੱਲਾਂ ਕਰਦਿਆਂ ਉਹਨੂੰ ਕਾਫੀ ਹਨੇਰਾ ਹੋ ਗਿਆ ਸੀ। ਕਮਲ ਨੇ ਫਿਰ ਟਰੀਨਾ ਨੂੰ ਕਿਹਾ, ਹੁਣ ਬਾਹਰ ਹੀ ਖਾ ਕੇ ਆਈਏ ਆਪਾਂ। ਚਲੋ, ਆਖ ਕੇ ਟਰੀਨਾ ਤਿਆਰ ਹੋਣ ਅੰਦਰ ਚਲੀ ਗਈ। ਕਮਲ ਸੋਚਣ ਲੱਗਾ, ਮੇਰੀ ਸਿਸਲੀ ਨਾਲੋਂ ਟਰੀਨਾ ਨੂੰ ਜ਼ਿਆਦਾ ਲੋੜ ਹੈ, ਕਿਉਂਕਿ ਟਰੀਨਾ ਨੂੰ ਮੇਰੇ ਨਾਲ ਪਿਆਰ ਹੈ, ਪਰ ਉਹ ਆਪ ਜ਼ੋਰ ਦੇ ਕੇ ਮੈਨੂੰ ਆਖ ਨਹੀਂ ਪਾ ਰਹੀ ਕਿ ਮੈਂ ਸਿਸਲੀ ਨੂੰ ਛੱਡ ਦੇਵਾਂ। ਸ਼ਾਇਦ ਉਸ ਅੰਦਰ ਇੱਕ ਜ਼ਬਤ ਹੈ ਜਿਸ ਕਰਕੇ ਉਹ ਆਪਣੇ ਮੇਰੇ ਵੱਲ ਬਣੇ ਝੁਕਾਅ ਦਾ ਸਿੱਧਾ ਇਜ਼ਹਾਰ ਕਰਕੇ ਵੀ ਮੈਨੂੰ ਕਿਸੇ ਬੰਧਨ ਵਿੱਚ ਬੰਨ੍ਹਣਾ ਨਹੀਂ ਚਾਹੁੰਦੀ। ਇਸ ਤੱਥ ਦੇ ਅਹਿਸਾਸ ਦੇ ਹੋਣ ਦੇ ਬਾਵਜੂਦ ਕਮਲ ਨੂੰ ਸਿਸਲੀ ਦਾ ਵੀ ਬਰਾਬਰ ਫਿਕਰ ਸੀ ਤੇ ਥੋੜ੍ਹੀ ਜਿੰਨੀ ਉਸ ਪ੍ਰਤੀ ਉਸ ਅੰਦਰ ਖਿੱਚ ਅਜੇ ਵੀ ਕਾਇਮ ਸੀ। ਉਹਨੂੰ ਬਹੁਤ ਵਾਰ ਲੱਗਦਾ ਕਿ ਉਸ ਦਾ ਟਰੀਨਾ ਨਾਲ ਪਿਆਰ ਹੌਲੀ-ਹੌਲੀ ਜ਼ੋਰ ਫੜ ਰਿਹਾ ਸੀ, ਪਰ ਉਸ ਨੂੰ ਇਹ ਸਮਝ ਨਹੀਂ ਸੀ ਆ ਰਿਹਾ ਕਿ ਸਿਸਲੀ, ਜਿਸ ਨੇ ਆਪਣੀ ਉਸ ਪ੍ਰਤੀ ਖਿੱਚ ਦਾ ਇਜ਼ਹਾਰ ਹੁਣ ਤੱਕ ਕਰ ਦਿੱਤਾ ਸੀ, ਨੂੰ ਉਹ ਕਿਵੇਂ ਸਮਝਾਵੇ ਕਿ ਉਹ ਟਰੀਨਾ ਨਾਲ ਇੰਨਾ ਜੁੜ ਗਿਆ ਕਿ ਉਸ ਨੂੰ ਛੱਡ ਕੇ ਉਹ ਕਿਸੇ ਨਾਲ ਵੀ ਨਹੀਂ ਜਾ ਸਕਦਾ। ਇਹ ਰਿਸ਼ਤਾ ਕੀ ਸੀ ਤੇ ਇਸ ਰਿਸ਼ਤੇ ਵਿੱਚ ਉਹਨਾਂ ਦੋਨਾਂ ਪ੍ਰਤੀ ਕਿਉਂ ਇੰਨਾ ਫਿਕਰ ਸੀ? ਇਹ ਉਸ ਦੀ ਸਮਝ ਤੋਂ ਬਾਹਰ ਸੀ ਕਿ ਇਹੋ ਇੰਤਹਾ ਦਾ ਪਿਆਰ ਸੀ ਜਾਂ ਬਸ ਇੱਕ ਬਣ ਗਏ ਰਿਸ਼ਤੇ ਦਾ ਕੋਈ ਜ਼ੋਰਾਵਰ ਅਹਿਸਾਸ ਸੀ। ਉਸ ਨੂੰ ਆਪਣੇ ਟਰੀਨਾ ਪ੍ਰਤੀ ਬਣੇ ਭਾਵੁਕ ਰਿਸ਼ਤੇ ਦਾ ਪਿਆਰ ਤੋਂ ਬਿਨਾਂ ਹੋਰ ਕੋਈ ਨਾਂ ਨਹੀਂ ਸੀ ਸੁੱਝ ਰਿਹਾ। ਕਈ ਭਾਵ ਸ਼ਬਦਾਂ ਦੇ ਬਿਲਕੁਲ ਮੇਚ ਨਹੀਂ ਆਉਂਦੇ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।